ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਕੀਤੀ ਟਰੰਪ ਦੇ ਨਾਲ ਮੁਲਾਕਾਤ। ਕੈਨੇਡਾ ਵਾਲੇ ਮਸਲੇ ਤੇ ਯੂਕੇ ਦੇ ਪ੍ਰਧਾਨ ਮੰਤਰੀ ਨੇ ਨਹੀਂ ਦਿੱਤਾ ਤਸੱਲੀ ਬਖਸ਼ ਜਵਾਬ। ਟੈਰਿਫ ਕਾਰਨ ਕੀ ਵਧਣਗੀਆਂ Grocery ਦੀਆਂ ਕੀਮਤਾਂ? ਲੌਬਲੋ ਸਪਲਾਇਰਾਂ ਤੋਂ ਕੀਮਤਾਂ ਵਧਾਉਣ ਦੀਆਂ ਬੇਨਤੀਆਂ ਦੀ ਆਮ ਨਾਲੋਂ ਤੇਜ਼ੀ ਨਾਲ ਕਰ ਰਿਹਾ ਹੈ ਸਮੀਖਿਆ। ਫੈਡਰਲ ਸਰਕਾਰ ਦੇ ਮੁਲਾਜ਼ਮ ਫਿਲਹਾਲ ਵੀ ਘਰ ਤੋਂ ਕੰਮ ਕਰਨ ਦੇ ਇੱਛੁਕ। ਵੱਡੇ ਵਿਭਾਗਾਂ ਦੇ ਪਬਲਿਕ ਸਰਵੈਂਟਸ ਤੋੜ ਰਹੇ ਨੇ ਰਿਮੋਟ ਵਰਕ ਰੂਲ। ਖਬਰਾਂ ਵਿਸਥਾਰ ਦੇ ਨਾਲ। ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਦੇ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਦੇ ਬਾਅਦ ਦੋਵਾਂ ਲੀਡਰਾਂ ਦੇ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਦਾ ਜਿਹੜਾ ਉਹ ਆਯੋਜਨ ਵੀ ਕੀਤਾ ਗਿਆ। ਇਸ ਮੌਕੇ ਪ੍ਰਧਾਨ ਮੰਤਰੀ ਸਟਾਰਮਰ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਵੱਲੋਂ ਕੈਨੇਡਾ ਨੂੰ ਅਮਰੀਕਾ ਦੀ 51ਵੀਂ ਸਟੇਟ ਬਣਾਉਣ ਦੇ ਸੰਬੰਧੀ ਡੋਨਲਡ ਟਰੰਪ ਦੀਆਂ ਧਮਕੀਆਂ ਬਾਰੇ ਕਿੰਗ ਚਾਰਲਸ ਕੀ ਸੋਚਦੇ ਨੇ, ਤਾਂ ਉਹਨਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਉਹਨਾਂ ਕਿਹਾ ਕਿ ਕੈਨੇਡਾ ਇੱਕ ਸੰਵਿਧਾਨਕ ਮੋਨਾਰਕੀ ਹੈ ਤੇ ਕਿੰਗ ਚਾਰਲਸ ਇਸ ਦੇ ਹੈੱਡ ਆਫ ਸਟੇਟ ਨੇ, ਪਰ ਕਿੰਗ ਦੇ ਵੱਲੋਂ ਇਸ ਸੰਬੰਧੀ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ। ਪਰ ਜਦੋਂ ਪੱਤਰਕਾਰਾਂ ਨੇ ਇਹ ਪੁੱਛਿਆ ਕਿ ਉਹ ਯੂਕੇ ਦੇ ਪ੍ਰਧਾਨ ਮੰਤਰੀ ਹੋਣ ਦੇ ਨਾਮ ਤੇ ਇਸ ਬਾਰੇ ਕੀ ਸੋਚਦੇ ਨੇ, ਤਾਂ ਰਾਸ਼ਟਰਪਤੀ ਟਰੰਪ ਨੇ ਉਹਨਾਂ ਨੂੰ ਤੁਰੰਤ ਰੋਕ ਦਿੱਤਾ। ਇਸ ਦੇ ਬਾਅਦ ਯੂਕੇ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਯੂਕੇ ਅਤੇ ਅਮਰੀਕਾ ਸਭ ਤੋਂ ਨਜ਼ਦੀਕੀ ਸਬੰਧਾਂ ਵਾਲੇ ਮੁਲਕ ਹਨ ਅਤੇ ਭਵਿੱਖ ਦੇ ਲਈ ਬਹੁਤ ਵਧੀਆ ਚਰਚਾ ਜਿਹੜੀ ਹੈ ਉਹ ਹੋਈ ਹੈ। ਇਸ ਦੇ ਬਾਅਦ ਉਹਨਾਂ ਦੋਵੇਂ ਮੁਲਕਾਂ ਦੇ ਰਿਸ਼ਤਿਆਂ ਬਾਰੇ ਗੱਲਬਾਤ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ। ਜਿਵੇਂ ਹੀ ਯੂਕੇ ਦੇ ਪ੍ਰਧਾਨ ਮੰਤਰੀ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਉਹਨਾਂ ਕੈਨੇਡਾ ਬਾਰੇ ਕੋਈ ਚਰਚਾ ਨਹੀਂ ਕੀਤੀ, ਤਾਂ ਰਾਸ਼ਟਰਪਤੀ ਟਰੰਪ ਨੇ ਉਹਨਾਂ ਦੀ ਗੱਲ ਨੂੰ ਵਿੱਚੋਂ ਕੱਟ ਦਿੱਤਾ ਤੇ ਕਿਹਾ ਕਿ ਬਹੁਤ ਹੋ ਗਿਆ ਹੈ। UBC ਦੇ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਸਟੀਵਰਟ ਜਿਹੜੇ ਪ੍ਰੈਸੈਟ, ਉਹ ਕਹਿੰਦੇ ਨੇ ਕਿ ਅਜਿਹੇ ਸਮੇਂ ਦੇ ਵਿੱਚ ਕੈਨੇਡੀਅਨਾਂ ਨੂੰ ਦੋਸਤਾਂ ਅਤੇ ਸਹਿਯੋਗੀ ਦੇਸ਼ਾਂ ਤੋਂ ਉਹਨਾਂ ਦੇ ਨਾਲ ਖੜੇ ਹੋਣ ਦੀ ਉਮੀਦ ਕਰਨੀ ਚਾਹੀਦੀ ਹੈ, ਪਰ ਅਜਿਹਾ ਹਮੇਸ਼ਾ ਨਹੀਂ ਹੋਵੇਗਾ, ਕਿਉਂਕਿ ਕਿਸੇ ਵੀ ਦੇਸ਼ ਦੇ ਲੀਡਰ ਦੇ ਲਈ ਆਪਣੇ ਹਿੱਤ ਜ਼ਿਆਦਾ ਅਹਿਮ ਰਹਿਣਗੇ। ਉਹਨਾਂ ਕਿਹਾ ਹੈ ਕਿ ਇਸ ਦੇ ਨਾਲ ਜਿਹੜੇ ਹਿਸਟੋਰੀਕਲ ਗੱਠਜੋੜ ਅਤੇ ਦੋਸਤੀ ਜਿਹੜੇ ਹਿੱਲ ਉਹ ਹੋ ਸਕਦੀ ਹੈ ਤੇ ਇਸ ਨੂੰ ਇੱਕ ਚੇਤਾਵਨੀ ਵਜੋਂ ਵੀ ਲੈਣਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਕੈਨੇਡਾ ਨੂੰ ਵੀ ਇਸ ਮਾਮਲੇ ਦੇ ਵਿੱਚ ਬਾਹਰ ਨਿਕਲਣਾ ਪਵੇਗਾ ਤੇ ਲਗਾਤਾਰ ਸਪਸ਼ਟ ਰੂਪ ਦੇ ਵਿੱਚ ਇਹ ਮਾਮਲਾ ਪੇਸ਼ ਕਰਨਾ ਪਵੇਗਾ ਕਿ ਕੈਨੇਡਾ ਦੀ ਸੋਵਰਨਿਟੀ ਜਿਹੜੀ ਦੁਨੀਆ ਦੀ ਹਿੱਤ ਦੇ ਵਿੱਚ ਹੈ ਅਤੇ ਦੁਨੀਆ ਨੂੰ ਇਸ ਦੀ ਰੱਖਿਆ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਪ੍ਰੋਫੈਸਰ ਮੁਤਾਬਕ ਦੁਨੀਆ ਦੀ ਆਰਥਿਕ ਜ਼ਬਰਦਸਤੀ ਦੇ ਵਿਰੁੱਧ ਇਕੱਠੇ ਖੜੇ ਹੋਣ ਨਾਲੋਂ ਇਹ ਪਹੁੰਚ ਬਿਹਤਰ ਹੈ। ਉਹਨਾਂ ਕਿਹਾ ਕਿ ਉਹ ਆਪਣੇ ਆਪ ਨਹੀਂ ਹੋਵੇਗਾ, ਕੈਨੇਡਾ ਨੂੰ ਇਸ ਲਈ ਕੰਮ ਕਰਨਾ ਪਵੇਗਾ।
ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਦੋਂ ਤੋਂ ਇਲੈਕਸ਼ਨ ਜਿੱਤੇ ਹਨ, ਤਾਂ ਉਹਨਾਂ ਦੇ ਵੱਲੋਂ ਉਸ ਸਮੇਂ ਤੋਂ ਕੈਨੇਡਾ ਨੂੰ ਅਮਰੀਕਾ ਦੀ 51ਵੀਂ ਸਟੇਟ ਬਣਾਉਣ ਦੀ ਗੱਲ ਜਿਹੜੀ ਹੈ ਉਹ ਆਖੀ ਗਈ ਹੈ ਤੇ ਉਹ ਇੱਥੋਂ ਤੱਕ ਆਖ ਚੁੱਕੇ ਹਨ ਕਿ ਇਹ ਇੱਕ ਖਾਸ ਸਟੇਟਸ ਵਾਲੀ ਖੁਸ਼ਹਾਲ ਸਟੇਟ ਹੋਵੇਗੀ, ਜਿਸ ਨੂੰ ਸੁਰੱਖਿਆ ਬਿਹਤਰ ਢੰਗ ਦੇ ਨਾਲ ਜਿਹੜਾ ਉਹ ਮਿਲੇਗੀ। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਵੀ ਉਹ ਗਵਰਨਰ ਕਹਿ ਕੇ ਡਿਸਰਿਸਪੈਕਟ ਕਰ ਚੁੱਕੇ ਨੇ ਤੇ ਇਸ ਦੇ ਬਾਅਦ ਡੋਨਲਡ ਟਰੰਪ ਵੱਲੋਂ ਕੈਨੇਡੀਅਨ ਗੁੱਡਸ ਤੇ 25% ਦੀ ਟੈਰਿਫ ਲਗਾਉਣ ਦੀ ਗੱਲ ਆਖੀ ਗਈ ਹੈ ਤੇ ਕਿਹਾ ਗਿਆ ਹੈ ਕਿ ਇਸ ਤੋਂ ਬਚਣ ਲਈ ਅਮਰੀਕਾ ਨੂੰ ਕੈਨੇਡਾ ਦਾ ਹਿੱਸਾ ਬਣਨਾ ਚਾਹੀਦਾ ਹੈ। ਬੇਸ਼ੱਕ ਕੈਨੇਡੀਅਨ ਸਿਆਸਤਦਾਨ, ਸਰਕਾਰ ਅਤੇ ਲੋਕ ਜਿਹੜੇ ਨੇ ਉਹ ਇਸ ਦਾ ਲਗਾਤਾਰ ਵਿਰੋਧ ਕਰ ਰਹੇ ਨੇ ਤੇ ਕੈਨੇਡਾ ਦੇ ਵੱਲੋਂ ਆਪਣੀ ਵਿਦੇਸ਼ ਨੀਤੀ ਦੇ ਵਿੱਚ ਤਬਦੀਲੀ ਕਰਕੇ ਯੂਰਪ ਅਤੇ ਜਾਪਾਨ ਦੇ ਨਾਲ ਰਿਸ਼ਤੇ ਮਜ਼ਬੂਤ ਕਰਨ ਵੱਲ ਵੀ ਧਿਆਨ ਕੇਂਦਰਿਤ ਕੀਤਾ ਜਾ ਸਕਦਾ ਹੈ, ਪਰ ਜ਼ਰੂਰੀ ਹੈ ਕਿ ਕੈਨੇਡਾ ਦੇ ਸਹਿਯੋਗੀ ਜਿਹੜੇ ਮੁਲਕ ਨੇ ਉਹ ਵੀ ਇਸ ਬਿਆਨ ਦੀ ਆਲੋਚਨਾ ਕਰਨ, ਕਿਉਂਕਿ ਕੈਨੇਡਾ ਇੱਕ ਕੁਦਰਤੀ ਸਰੋਤਾਂ ਦੇ ਨਾਲ ਭਰਪੂਰ, ਖੁਸ਼ਹਾਲ ਅਤੇ ਲੋਕਤੰਤਰੀ ਮੁਲਕ ਹੈ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡੀਅਨ ਗੁੱਡਸ ਤੇ ਲਗਾਤਾਰ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ, ਜਿਸ ਕਾਰਨ ਕੈਨੇਡੀਅਨ ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰਾਂ ਆਪਣੇ ਪੱਧਰ ਤੇ ਤਿਆਰੀ ਕਰ ਰਹੀਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਐਨਰਜੀ ਮਿਨਿਸਟਰ ਐਡਰੀਅਨ ਡਿਕਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਆਖਿਆ ਕਿ ਪ੍ਰੋਵਿੰਸ ਦੇ ਵਿੱਚ ਆਉਣ ਵਾਲੇ ਗੈਸੋਲੀਨ ਅਤੇ ਡੀਜ਼ਲ ਦੇ ਵਿੱਚ ਕੈਨੇਡੀਅਨ ਮੇਡ ਬਾਇਓ ਫਿਊਲ ਜਿਹੜੇ ਨੇ ਉਹ ਹੀ ਮਿਲਾਏ ਜਾਣ। ਸਰਕਾਰ ਦੇ ਵੱਲੋਂ ਗੈਸੋਲੀਨ ਦੇ ਵਿੱਚ ਬਾਇਓ ਫਿਊਲ ਦੀ ਮਾਤਰਾ 4% ਤੋਂ ਵਧਾ ਕੇ 5% ਕਰਨ ਦਾ ਫੈਸਲਾ ਲਿਆ ਗਿਆ ਹੈ, ਜੋ ਕਿ 1 ਜਨਵਰੀ 2026 ਤੋਂ ਲਾਗੂ ਹੋਇਆ ਹੈ। ਇਸ ਤੋਂ ਇਲਾਵਾ ਡੀਜ਼ਲ ਦੇ ਵਿੱਚ ਬਾਇਓ ਫਿਊਲ 4% ਤੋਂ ਵਧਾ ਕੇ 8% ਕੀਤਾ ਗਿਆ, ਜੋ ਕਿ ਕੈਨੇਡੀਅਨ ਮੇਡ ਹੋਵੇਗਾ, ਜਿਸ ਨੂੰ 1 ਅਪ੍ਰੈਲ 2026 ਤੋਂ ਲਾਗੂ ਕਰਨਾ ਲਾਜ਼ਮੀ ਹੋਵੇਗਾ। ਉਹਨਾਂ ਕਿਹਾ ਕਿ ਅਮਰੀਕਾ ਦੇ ਵੱਲੋਂ ਆਪਣੀ ਬਾਇਓ ਫਿਊਲ ਇੰਡਸਟਰੀ ਨੂੰ ਬੇਤਰਤੀਬੀਆਂ ਸਬਸਿਡੀਜ਼ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ, ਜੋ ਕਿ ਕੈਨੇਡੀਅਨ ਅਤੇ ਬ੍ਰਿਟਿਸ਼ ਕੋਲੰਬੀਆ ਦੀ ਇੰਡਸਟਰੀ ਤੇ ਮਾਰ ਕਰ ਰਹੀਆਂ ਨੇ। ਇਸ ਦੇ ਲਈ ਪ੍ਰੋਵਿੰਸ ਦੇ ਵਿੱਚ ਵਿਕਣ ਵਾਲੇ ਗੈਸੋਲੀਨ ਅਤੇ ਡੀਜ਼ਲ ਦੇ ਵਿੱਚ ਕੈਨੇਡੀਅਨ ਮੇਡ ਬਾਇਓਫਿਊਲ ਹੀ ਵਰਤੇ ਜਾਣਗੇ, ਜਿਸ ਕਾਰਨ ਸਰਕਾਰ ਦੇ ਵੱਲੋਂ BC Low Carbon Fuel Act ਨੂੰ ਇਸ ਦੇ ਵਿੱਚ ਸੋਧ ਵੀ ਕੀਤੀ ਗਈ ਹੈ, ਜਿਸ ਤਹਿਤ ਕੈਨੇਡੀਅਨ ਫਿਊਲ ਇੰਡਸਟਰੀ ਨੂੰ ਸਪੋਰਟ ਕਰਨ ਦੇ ਲਈ ਇਹ ਕਦਮ ਚੁੱਕਿਆ ਗਿਆ, ਜੋ ਕਿ ਪਲਾਂਟਸ, ਐਨੀਮਲ ਵੇਸਟ ਅਤੇ ਜਿਹੜਾ ਲੀਫ ਓਵਰ ਕੁਕਿੰਗ ਫੈਟ ਤੋਂ ਵੀ ਤਿਆਰ ਹੁੰਦਾ ਹੈ। ਟਾਈਡ ਵਾਟਰ ਜਿਹੜਾ ਰੀਨਿਊਏਬਲਸ ਦੇ ਜੈਰੇਮੀ ਬੈਂਸ, ਉਹਨਾਂ ਨੇ ਇਹ ਆਖਿਆ ਕਿ ਸਰਕਾਰ ਦੇ ਵੱਲੋਂ ਚੁੱਕਿਆ ਗਿਆ ਕਦਮ ਪੋਜ਼ਿਟਿਵ ਹੈ, ਜੋ ਕਿ ਆਰਥਿਕ ਤੌਰ ਦੇ ਉੱਤੇ ਲੋਕਲ ਬਾਇਓਫਿਊਲ ਇੰਡਸਟਰੀ ਨੂੰ ਸਪੋਰਟ ਕਰੇਗਾ। ਕਾਬਿਲੇ ਗੌਰ ਹੈ ਕਿ ਅਮਰੀਕਾ ਅਤੇ ਕੈਨੇਡਾ ਦੇ ਦਰਮਿਆਨ ਟ੍ਰੇਡ ਵਾਰ ਸ਼ੁਰੂ ਹੋ ਰਹੀ ਹੈ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡੀਅਨ ਗੁੱਡਸ ਤੇ ਟੈਰਿਫ ਲਾਉਣ ਤੋਂ ਫਿਲਹਾਲ ਇਨਕਾਰ ਨਹੀਂ ਕੀਤਾ ਗਿਆ, ਪਰ ਉਹ ਲਗਾਤਾਰ ਟੈਰਿਫ ਲੱਗਣ ਦੀ ਤਾਰੀਖ ਬਦਲ ਰਹੇ ਨੇ। ਕਦੇ ਉਹਨਾਂ ਦੇ ਵੱਲੋਂ ਅਪ੍ਰੈਲ ਅਤੇ ਕਦੇ ਮਾਰਚ ਦੇ ਪਹਿਲੇ ਹਫ਼ਤੇ ਵਿੱਚ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ। ਇਸ ਦੇ ਜਵਾਬ ਦੇ ਵਿੱਚ ਫੈਡਰਲ ਸਰਕਾਰ ਵੀ ਅਮਰੀਕੀ ਸਮਾਨ ਤੇ ਟੈਰਿਫ ਲਗਾਏਗੀ, ਜਿਸ ਕਾਰਨ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਵੀ ਜੌਬਸ ਅਤੇ ਇਕਨੋਮੀ ਨੂੰ ਪ੍ਰੋਟੈਕਟ ਕਰਨ ਦੇ ਲਈ ਅਤੇ ਜਵਾਬੀ ਕਾਰਵਾਈ ਕਰਨ ਦੇ ਲਈ ਕਦਮ ਚੁੱਕੇ ਜਾ ਰਹੇ ਨੇ, ਜਿਸ ਦੇ ਵਿੱਚ BC liquor ਤੋਂ ਅਮਰੀਕੀ ਸ਼ਰਾਬ ਹਟਾਉਣਾ ਜਾਂ ਬਾਇਓਫਿਊਲਸ ਸੰਬੰਧੀ ਫੈਸਲਾ ਜਿਹੜਾ ਉਹ ਸ਼ਾਮਿਲ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਕਈ ਇਸ ਤਰ੍ਹਾਂ ਦੇ ਹੋਰ ਸਖਤ ਫੈਸਲੇ ਆ ਸਕਦੇ ਨੇ ਅਤੇ ਸਰਕਾਰਾਂ ਲੋਕਲ ਪ੍ਰੋਡਕਟ ਖਰੀਦਣ ਦੇ ਲਈ ਵੀ ਕੈਨੇਡੀਅਨਸ ਨੂੰ ਉਤਸ਼ਾਹਿਤ ਕਰ ਰਹੀਆਂ ਨੇ, ਜਿਸ ਦੇ ਲਈ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਪ੍ਰਾਂਤ ਦੇ ਕਾਰਜਕਾਰੀ ਆਡੀਟਰ ਜਨਰਲ ਦਾ ਕਹਿਣਾ ਹੈ ਕਿ ਖੇਤਰੀ ਸਿਹਤ ਅਥਾਰਟੀਆਂ ਨੂੰ ਲਾਇਸੈਂਸ, ਨਿਗਰਾਨੀ ਅਤੇ ਚਾਈਲਡ ਕੇਅਰ ਸਹੂਲਤਾਂ ਦੀ ਜਾਂਚ ਕਰਨ ਦੇ ਲਈ ਸਮਰੱਥਾ ਜੋੜਨ ਦਾ ਵਾਅਦਾ ਕਰਨ ਤੋਂ 7 ਸਾਲ ਕਰਨ ਦੀ ਸਮਰੱਥਾ ਦਾ ਜਿਹੜਾ ਵਾਅਦਾ, ਉਹ ਉਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਸਰਕਾਰ ਨਹੀਂ ਜਾਣਦੀ ਕਿ ਉਸਨੇ ਇਹ ਕੰਮ ਕੀਤੇ ਨੇ ਜਾਂ ਨਹੀਂ। ਵੀਰਵਾਰ ਨੂੰ ਜਾਰੀ ਕੀਤੀ ਗਈ ਸ਼ੀਲਾ ਡੌਡਸ ਦੀ ਜਿਹੜੀ ਰਿਪੋਰਟ ਹੈ, ਉਸ ਵਿੱਚ ਕਿਹਾ ਗਿਆ ਹੈ ਕਿ ਸਿੱਖਿਆ ਤੇ ਬਾਲ ਦੇਖਭਾਲ ਮੰਤਰਾਲੇ ਨੇ 10 ਸਾਲ 2018 ਚਾਈਲਡ ਕੇਅਰ BC ਯੋਜਨਾ ਦੇ ਜਿਹੜੇ ਨੇ, ਉਸ ਦੇ ਤਹਿਤ ਵਾਅਦਿਆਂ ਨੂੰ ਲਾਗੂ ਕਰਨ ਦੇ ਲਈ ਸਿਹਤ ਮੰਤਰਾਲੇ ਅਤੇ ਖੇਤਰੀ ਸਿਹਤ ਅਥਾਰਟੀਆਂ ਦੇ ਨਾਲ ਪ੍ਰਭਾਵਸ਼ਾਲੀ ਢੰਗ ਦੇ ਨਾਲ ਕੰਮ ਨਹੀਂ ਕੀਤਾ। ਰਿਪੋਰਟ ਜੋ ਇਹ ਅਪ੍ਰੈਲ 2022 ਤੋਂ ਜੁਲਾਈ 2024 ਨੂੰ ਕਵਰ ਕਰਦੀ ਹੈ, ਉਹ ਕਹਿੰਦੀ ਹੈ ਕਿ ਮੰਤਰਾਲੇ ਨੇ ਵਚਨਬੱਧਤਾ ਨੂੰ ਲਾਗੂ ਕਰਨ, ਲਾਗੂ ਕਰਨ ਦੀ ਨਿਗਰਾਨੀ ਕਰਨ ਜਾਂ ਪ੍ਰਗਤੀ ਦੀ ਰਿਪੋਰਟ ਕਰਨ ਦੀ ਉਮੀਦਾਂ ਨੂੰ ਦਸਤਾਵੇਜ਼ ਬਣਾਉਣ ਲਈ ਤਾਲਮੇਲ ਨਹੀਂ ਕੀਤਾ। BC ਵਿੱਚ ਬੱਚਿਆਂ ਦੀ ਦੇਖਭਾਲ ਵਾਲੀਆਂ ਥਾਵਾਂ ਦੀ ਗਿਣਤੀ ਪਿਛਲੇ ਕੁਝ ਸਾਲਾਂ ਵਿੱਚ ਵੱਧ ਰਹੀ ਹੈ, ਜੋ ਮਾਪਿਆਂ ਤੇ ਉਹਨਾਂ ਦੇ ਬੱਚਿਆਂ ਦੇ ਲਈ ਬਹੁਤ ਵਧੀਆ ਹੈ। ਪਰ ਇੱਕ ਆਡਿਟ ਦੇ ਵਿੱਚ ਕਿਹਾ ਗਿਆ ਹੈ ਕਿ ਸਰਕਾਰ ਨੇ ਇਹ ਯਕੀਨੀ ਬਣਾਉਣ ਦੇ ਲਈ ਕੰਮ ਨਹੀਂ ਕੀਤਾ ਕਿ ਸਿਹਤ ਅਧਿਕਾਰੀ ਇਹਨਾਂ ਨਵੀਆਂ ਥਾਵਾਂ ਨੂੰ ਲਾਇਸੈਂਸ ਦੇਣ, ਉਹਨਾਂ ਦੀ ਜਾਂਚ ਕਰਨ ਤੇ ਇਹ ਯਕੀਨੀ ਬਣਾਉਣ ਦੇ ਲਈ ਕਿ ਉਹ ਨਿਯਮਾਂ ਦੀ ਪਾਲਣਾ ਕਰ ਰਹੇ ਨੇ। ਸ਼ੀਲਾ ਡੌਡਸ BC ਦੇ ਕਾਰਜਕਾਰੀ ਆਡੀਟਰ ਜਨਰਲ ਨੇ, ਉਹਨਾਂ ਨੇ ਕਿਹਾ ਹੈ ਕਿ ਸਾਨੂੰ ਪਤਾ ਲੱਗਾ ਹੈ ਕਿ ਸਿੱਖਿਆ ਤੇ ਬਾਲ ਸੰਭਾਲ ਮੰਤਰਾਲੇ ਨੇ ਆਪਣੇ ਸਿਹਤ ਭਾਈਵਾਲਾਂ ਦੇ ਨਾਲ ਇਹ ਦੇਖਣ ਦੇ ਲਈ ਪ੍ਰਭਾਵਸ਼ਾਲੀ ਢੰਗ ਦੇ ਨਾਲ ਕੰਮ ਨਹੀਂ ਕੀਤਾ ਕਿ ਬੱਚਿਆਂ ਦੀ ਦੇਖਭਾਲ ਲਈ ਚਾਈਲਡ ਕੇਅਰ ਸਪੇਸ ਦੇ ਵਾਧੇ ਨੂੰ ਸਮਰਥਨ ਦੇਣ ਦੇ ਲਈ। ਡੌਡਸ ਨੇ ਅੱਗੇ ਕਿਹਾ ਹੈ ਕਿ ਮੰਤਰਾਲੇ ਨੇ ਆਪਣੀਆਂ ਉਮੀਦਾਂ ਦਾ ਦਸਤਾਵੇਜ਼ ਨਹੀਂ ਬਣਾਇਆ, ਸਮਾਂ ਸੀਮਾਵਾਂ ਜਾਂ ਟੀਚਿਆਂ ਦੀ ਸਥਾਪਨਾ ਨਹੀਂ ਕੀਤੀ ਜਾਂ ਸਪਸ਼ਟ ਨਹੀਂ ਕੀਤਾ ਕਿ ਵੈਨਕੂਵਰ ਕੋਸਟਲ ਹੈਲਥ ਵਰਗੀਆਂ ਸਿਹਤ ਅਥਾਰਟੀਆਂ ਤੇ ਸਮਰੱਥਾ ਵਧਾਉਣ ਦੇ ਲਈ ਫੰਡਿੰਗ ਕਿਵੇਂ ਸੁਰੱਖਿਅਤ ਕਰੇਗਾ, ਜੋ ਬੱਚਿਆਂ ਦੀ ਦੇਖਭਾਲ ਵਾਲੀਆਂ ਥਾਵਾਂ ਨੂੰ ਲਾਇਸੈਂਸ ਦੇਣ ਲਈ ਜ਼ਿੰਮੇਵਾਰ ਹਨ। ਇੱਕ ਬਿਆਨ ਦੇ ਵਿੱਚ ਮੰਤਰੀ ਲੀਜ਼ਾ ਨੇ ਦੱਸਿਆ ਕਿ 2018 ਤੋਂ ਲੈ ਕੇ ਹੁਣ ਤੱਕ ਲਾਇਸੈਂਸਸ਼ੁਦਾ ਚਾਈਲਡ ਕੇਅਰ ਸਪੇਸ 1,59,000 ਤੋਂ ਵੱਧ ਹੋ ਗਏ ਹਨ। ਪਰ $10 ਏ ਡੇ ਚਾਈਲਡ ਕੇਅਰ ਮੁਹਿੰਮ ਦੇ ਬੁਲਾਰੇ ਦਾ ਕਹਿਣਾ ਹੈ ਕਿ ਲਾਇਸੈਂਸ ਦੇਣ ਵਾਲੇ ਅਧਿਕਾਰੀ ਉਹਨਾਂ ਥਾਵਾਂ ਨੂੰ ਉਪਲਬਧ ਕਰਾਉਣ ਲਈ ਮਹੱਤਵਪੂਰਨ ਹਨ। ਉਹਨਾਂ ਕਿਹਾ ਕਿ ਇੰਤਜ਼ਾਰ ਸੂਚੀਆਂ ਤੇ ਮਾਪੇ ਲੋੜ ਨਾਲੋਂ ਬਹੁਤ ਜ਼ਿਆਦਾ ਉਡੀਕ ਕਰ ਸਕਦੇ ਨੇ ਤੇ ਜੇ ਖੇਤਰੀ ਸਿਹਤ ਅਥਾਰਟੀ ਕੋਲ ਸਮਰੱਥਾ ਨਹੀਂ ਹੈ ਤਾਂ ਲਾਇਸੈਂਸਿੰਗ ਅਫਸਰ ਅਸਲ ਦੇ ਵਿੱਚ ਉਹ ਨਵੀਆਂ ਥਾਵਾਂ ਖੋਲ੍ਹਣ ਦੇ ਲਈ। ਆਡੀਟਰ ਜਨਰਲ ਦੀ ਰਿਪੋਰਟ ਜੋ ਸੂਚਕ ਹੈ ਕਿ ਸਰਕਾਰ ਨੇ ਇਸ ਫਾਈਲ ਤੇ ਰੋਕ ਲਗਾ ਦਿੱਤੀ ਹੈ, ਬੱਚਿਆਂ ਦੀ ਦੇਖਭਾਲ ਪ੍ਰਣਾਲੀ ਬਾਰੇ ਯੋਜਨਾਬੱਧ ਤਰੀਕੇ ਨਾਲ ਨਹੀਂ ਸੋਚ ਰਹੀ ਹੈ, ਜਿਸ ਤੇ ਪਰਿਵਾਰਾਂ ਨੂੰ ਭਰੋਸਾ ਕਰਨ ਦੀ ਲੋੜ ਹੈ, ਜੋ ਬੱਚਿਆਂ ਨੂੰ ਗੁਣਵੱਤਾ ਪ੍ਰਦਾਨ ਕਰਦੀ ਹੈ, ਜੋ ਕਿ ਸਿੱਖਿਅਕਾਂ ਦਾ ਪੇਸ਼ੇਵਰਾਂ ਵਜੋਂ ਸਨਮਾਨ ਕਰਦੀ ਹੈ ਤੇ ਇਹ ਆਰਥਿਕਤਾ ਦਾ ਸਮਰਥਨ ਕਰਦੀ ਹੈ, ਤਾਂ ਜੋ ਮਾਪੇ ਜਿਹੜੇ ਨੇ ਉਹ ਕੰਮ ਤੇ ਜਾ ਸਕਣ। ਇਹ ਬਿਆਨ ਦੇ ਵਿੱਚ ਬੇਅਰ ਨੇ ਕਿਹਾ ਹੈ ਕਿ ਉਹ ਆਡੀਟਰ ਜਨਰਲ ਦੇ ਤੇ ਜਿਹੜੇ ਉਸ ਦੀ ਸ਼ਲਾਘਾ ਕਰਦੇ ਨੇ ਤੇ ਬੇਅਰ ਨੇ ਕਿਹਾ ਕਿ ਜਦੋਂ ਤੋਂ ਸਾਡੀ ਸਰਕਾਰ ਨੇ 2018 ਦੇ ਵਿੱਚ ਚਾਈਲਡ ਕੇਅਰ BC ਦੀ ਯੋਜਨਾ ਸ਼ੁਰੂ ਕੀਤੀ ਹੈ, ਪ੍ਰਾਂਤ ਨੇ ਇੱਕ ਭਵਿੱਖ ਬਣਾਉਣ ਲਈ $5.4 ਬਿਲੀਅਨ ਦਾ ਨਿਵੇਸ਼ ਕੀਤਾ ਹੈ, ਜਿੱਥੇ ਬਾਲ ਦੇਖਭਾਲ ਤੱਕ ਪਹੁੰਚ ਇੱਕ ਮੁੱਖ ਸੇਵਾ ਹੈ ਜਿਸ ਤੇ ਪਰਿਵਾਰ ਭਰੋਸਾ ਵੀ ਕਰ ਸਕਦੇ ਨੇ। ਉਹਨਾਂ ਕਿਹਾ ਕਿ ਇਹ ਮਹੱਤਵਪੂਰਨ ਹੈ ਕਿ ਪਰਿਵਾਰਾਂ ਨੂੰ ਪਤਾ ਹੋਵੇ ਕਿ ਉਹਨਾਂ ਦਾ ਚਾਈਲਡ ਕੇਅਰ ਸੈਂਟਰ ਬੱਚਿਆਂ ਦੇ ਵਧਣ ਅਤੇ ਸਿੱਖਣ ਦੇ ਲਈ ਇੱਕ ਸੁਰੱਖਿਅਤ ਥਾਂ ਹੈ। ਸਿੱਖਿਆ ਤੇ ਬਾਲ ਦੇਖਭਾਲ ਮੰਤਰਾਲੇ ਨੇ ਸਾਰੀਆਂ ਸਿਫਾਰਸ਼ਾਂ ਨੂੰ ਸਵੀਕਾਰ ਕਰ ਲਿਆ ਹੈ ਤੇ ਅਸੀਂ ਸਿਹਤ ਮੰਤਰਾਲੇ ਦੇ ਨਾਲ ਇਹ ਯਕੀਨੀ ਬਣਾਉਣ ਲਈ ਕੰਮ ਕਰ ਰਹੇ ਹਾਂ ਕਿ ਸਿਹਤ ਅਥਾਰਟੀਜ਼ ਜੋ ਚਾਈਲਡ ਕੇਅਰ ਲਾਇਸੈਂਸ ਦੀ ਨਿਗਰਾਨੀ ਕਰਦੀਆਂ ਨੇ, ਨਵੇਂ ਤੇ ਮੌਜੂਦਾ ਲਾਇਸੈਂਸਸ਼ੁਦਾ ਚਾਈਲਡ ਕੇਅਰ ਸਪੇਸ ਦੀ ਮੰਗ ਨੂੰ ਪੂਰਾ ਕਰ ਸਕਦੀਆਂ ਨੇ। ਉਹਨਾਂ ਕਿਹਾ ਕਿ ਇਹ ਯਕੀਨੀ ਬਣਾਉਣ ਦੇ ਲਈ ਉਹ ਵਚਨਬੱਧ ਨੇ ਕਿ ਜਿਹੜੇ ਪਰਿਵਾਰ BC ਦੇ ਵਿੱਚ 1,59,000 ਤੋਂ ਵੱਧ ਲਾਇਸੈਂਸਸ਼ੁਦਾ ਚਾਈਲਡ ਕੇਅਰ ਸਪੇਸ ਵਿੱਚੋਂ ਕਿਸੇ ਵਿੱਚ ਵੀ ਹਾਜ਼ਰ ਹੋ ਰਹੇ ਨੇ, ਇਹ ਜਾਣਨ ਦੀ ਸ਼ਾਂਤੀ ਹੈ ਕਿ ਉਹਨਾਂ ਦਾ ਚਾਈਲਡ ਕੇਅਰ ਸੈਂਟਰ ਲਾਇਸੈਂਸ ਨਿਯਮਾਂ ਨੂੰ ਪੂਰਾ ਕਰਦਾ ਹੈ, ਨਿਯਮਤ ਤੌਰ ਤੇ ਨਿਗਰਾਨੀ ਕੀਤੀ ਜਾਂਦੀ ਹੈ ਤੇ ਕਿਸੇ ਵੀ ਮੁੱਦੇ ਨੂੰ ਜਲਦੀ ਠੀਕ ਕੀਤਾ ਜਾਂਦਾ ਹੈ। ਆਡੀਟਰ ਜਨਰਲ ਨੇ ਰਿਪੋਰਟ ਦੇ ਹਿੱਸੇ ਵਜੋਂ ਵੈਨਕੂਵਰ ਕੋਸਟਲ ਹੈਲਥ ਦੀ ਵੀ ਜਾਂਚ ਕੀਤੀ ਤੇ ਸਿਹਤ ਅਥਾਰਟੀ ਨੇ ਸਿਫਾਰਸ਼ਾਂ ਲਈ ਵੀ ਸਹਿਮਤੀ ਦਿੱਤੀ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਚੋਣਾਂ ਤੋਂ ਬਾਅਦ ਨਵੇਂ ਹਾਊਸ ਦੇ ਗਠਨ ਤੋਂ ਬਾਅਦ ਜਿਹੜਾ ਉਹ ਚੱਲ ਰਿਹਾ ਹੈ ਤੇ ਇਸ ਬਜਟ ਸੈਸ਼ਨ ਦੇ ਕਈ ਅਹਿਮ ਜਿਹੜੇ ਉਹ ਪੱਖ ਨੇ, ਕਿਉਂਕਿ ਜਿੱਥੇ ਸੂਬੇ ਦੇ ਵਿੱਚ ਮੰਤਰੀ ਦੇ ਵੱਲੋਂ ਬਜਟ ਪੇਸ਼ ਕੀਤਾ ਜਾਏਗਾ, ਉੱਥੇ ਹੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਥ੍ਰੈਟ ਦਾ ਸਾਹਮਣਾ ਸਰਕਾਰ ਨੇ ਕਿਸ ਤਰ੍ਹਾਂ ਕਰਨਾ ਹੈ, ਇਹ ਵੀ ਬਹੁਤ ਮਹੱਤਵਪੂਰਨ ਹੈ। ਸੂਬੇ ਦੇ ਵਿੱਤ ਮੰਤਰੀ ਬ੍ਰੈਂਡਾ ਬੈਲੀ ਵੱਲੋਂ 4 ਮਾਰਚ ਨੂੰ 2025-26 ਦੇ ਲਈ ਬਜਟ ਪੇਸ਼ ਕੀਤਾ ਜਾਏਗਾ, ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਅਗਲੇ ਵਿੱਤੀ ਵਰੇ ਜਿਹੜੇ ਨੇ ਉਹ ਕੀਤੇ ਜਾਣ ਵਾਲੇ ਖਰਚਿਆਂ ਦਾ ਖਰੜਾ ਹੋਵੇਗਾ ਤੇ ਨਾਲੋਂ ਨਾਲ ਸਰਕਾਰ ਨੂੰ ਹੋਣ ਵਾਲੀ ਆਮਦਨ ਦੇ ਵੇਰਵੇ ਵੀ ਸ਼ਾਮਿਲ ਹੋਣਗੇ। ਪਰ ਪਿਛਲੇ ਸਮੇਂ ਦੌਰਾਨ ਬੈਂਕ ਆਫ ਕੈਨੇਡਾ ਦੇ ਵੱਲੋਂ ਵਿਆਜ ਦਰਾਂ ਦੇ ਵਿੱਚ ਲੰਮਾ ਸਮਾਂ ਕੀਤੇ ਵਾਧੇ ਅਤੇ ਆਰਥਿਕਤਾ ਦੀ ਸਲੋ ਗਰੋਥ ਅਤੇ ਅਮਰੀਕੀ ਟੈਰਿਫਸ ਦੇ ਖਤਰੇ ਦੇ ਚਲਦਿਆਂ ਸਰਕਾਰ ਦੇ ਲਈ ਬੈਲੈਂਸ ਬਜਟ ਰੱਖਣਾ ਇੱਕ ਵੱਡੀ ਜਿਹੜੀ ਹੈ ਚੁਣੌਤੀ ਹੋਵੇਗੀ। ਭਾਵ ਕਿ ਅਗਲੇ ਵਿੱਤੀ ਸਾਲ ਸਰਕਾਰ ਦੇ ਆਮਦਨ ਅਤੇ ਖਰਚੇ ਜਿਹੜੇ ਨੇ ਉਹ ਬਰਾਬਰ ਹੋਣ, ਇਸ ਦੀਆਂ ਸੰਭਾਵਨਾਵਾਂ ਘੱਟ ਹਨ। ਕਿਊਬਿਕ ਸੂਬੇ ਦੀ ਇੰਡਸਟਰੀ ਅਤੇ ਨੌਕਰੀਆਂ ਨੂੰ ਸੁਰੱਖਿਅਤ ਰੱਖਣਾ ਜਿਹੜਾ ਹੈ ਉਹ ਇਸ ਸਮੇਂ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਹੈ ਅਤੇ ਪ੍ਰੋਵਿੰਸ਼ੀਅਲ ਸਰਕਾਰ ਪਹਿਲਾਂ ਹੀ ਇਹ ਜਤਾ ਚੁੱਕੀ ਹੈ ਕਿ ਅਗਲੇ ਵਿੱਤੀ ਵਰੇ ਦੌਰਾਨ ਸਰਕਾਰ ਦਾ ਘਾਟਾ ਜਿਹੜਾ ਹੈ ਉਹ 9 ਬਿਲੀਅਨ ਡਾਲਰ ਦਾ ਰਹੇਗਾ, ਜੋ ਕਿ GDP ratio ਦੇ ਹਿਸਾਬ ਦੇ ਨਾਲ ਕੈਨੇਡਾ ਭਰ ਦੇ ਵਿੱਚ ਸਭ ਤੋਂ ਵੱਡਾ ਘਾਟਾ ਹੈ ਤੇ ਸਰਕਾਰ ਅਗਲੇ 2 ਸਾਲਾਂ ਲਈ ਇਸ ਘਾਟੇ ਨੂੰ 6.1 ਬਿਲੀਅਨ ਡਾਲਰ ਤੇ ਰੱਖਣਾ ਚਾਹੁੰਦੀ ਹੈ। ਫਾਈਨੈਂਸ ਮਿਨਿਸਟਰ ਦੇ ਮੁਤਾਬਕ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਅਤੇ ਗਵਰਨਮੈਂਟ ਸਰਵਿਸਿਜ਼ ਤੇ ਕੱਟ ਲਗਾਉਣ ਦੀ ਥਾਂ ਆਮਦਨ ਵਧਾਉਣ ਅਤੇ ਆਰਥਿਕਤਾ ਦੀ ਗਰੋਥ ਵਧਾਉਣ ਦੇ ਉੱਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ, ਜਿਸ ਦੇ ਨਾਲ ਭਵਿੱਖ ਦੇ ਵਿੱਚ ਬਜਟ ਘਾਟਾ ਘੱਟ ਹੋਵੇ ਤੇ ਇਸ ਸੰਬੰਧੀ ਰੂਪਰੇਖਾ ਵੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਏਗੀ। ਸਰਕਾਰ ਦਾ ਕਰਜ਼ਾ 2023-24 ਦੇ ਵਿੱਚ 11,191 ਪ੍ਰਤੀ ਵਿਅਕਤੀ ਸੀ, ਜੋ ਕਿ 2026-27 ਦੇ ਵਿੱਚ ਵੱਧ ਕੇ $21,768 ਹੋ ਜਾਏਗਾ। ਕੋਈ ਹੋਰ ਸੂਬਾ ਇੰਨੀ ਤੇਜ਼ੀ ਦੇ ਨਾਲ ਕਰਜ਼ਾ ਨਹੀਂ ਚੁੱਕ ਰਿਹਾ ਹੈ। ਜੇਕਰ ਬ੍ਰਿਟਿਸ਼ ਕੋਲੰਬੀਆ ਦੇ ਵਿੱਤੀ ਇਤਿਹਾਸ ਦੇ ਉੱਤੇ ਨਜ਼ਰ ਮਾਰੀ ਜਾਵੇ ਤਾਂ 1990 ਤੋਂ ਲੈ ਕੇ 2017 ਤੱਕ ਸਰਕਾਰ ਦੇ ਵੱਲੋਂ ਪ੍ਰਤੀ ਵਿਅਕਤੀ ਖਰਚਿਆਂ ਦੇ ਉੱਤੇ ਅਨੁਸ਼ਾਸਨ ਬਣਾਈ ਰੱਖਿਆ, ਜਿਸ ਦੇ ਦੌਰਾਨ ਇਨਫਲੇਸ਼ਨ ਐਡਜਸਟਮੈਂਟ ਤੋਂ ਬਾਅਦ ਪ੍ਰਤੀ ਵਿਅਕਤੀ ਖਰਚ ਜਿਹੜਾ ਹੈ ਉਹ 8.5% ਵਧਿਆ ਹੈ। 2017 ਦੇ ਵਿੱਚ ਸਰਕਾਰ ਤਬਦੀਲੀ ਤੋਂ ਬਾਅਦ ਪ੍ਰਤੀ ਵਿਅਕਤੀ ਖਰਚਾ 33% ਵਧਿਆ ਹੈ। ਇਸ ਵਿੱਚ ਕੋਵਿਡ ਮਹਾਮਾਰੀ ਸਮੇਂ ਦੇ ਖਰਚੇ ਜਿਹੜੇ ਉਹ ਸ਼ਾਮਿਲ ਨਹੀਂ ਹੈ। ਜੇਕਰ ਸਰਕਾਰ ਦੇ ਵੱਲੋਂ ਭਵਿੱਖ ਦੇ ਵਿੱਚ ਪ੍ਰਤੀ ਵਿਅਕਤੀ ਖਰਚ ਨੂੰ 0.5% ਸੀਮਿਤ ਕੀਤਾ ਜਾਂਦਾ ਹੈ ਤਾਂ ਪ੍ਰੋਵਿੰਸ਼ੀਅਲ ਸਰਕਾਰ ਦਾ ਬਜਟ ਸਰਪਲਸ ਹੋ ਸਕਦਾ ਹੈ ਤੇ ਸਰਕਾਰ ਦਾ ਕਰਜ਼ਾ 2026-27 ਦੇ ਵਿੱਚ ਆਰਥਿਕਤਾ ਦਾ 27.4% ਹੋਣ ਦੀ ਤਾਂ ਸਿਰਫ 6.0% ਹੋਵੇਗਾ। ਪਰ ਸਰਕਾਰ ਦੀ ਆਰਥਿਕਤਾ ਦੀ ਸਹੀ ਤਸਵੀਰ ਵਿੱਤ ਮੰਤਰੀ ਵੱਲੋਂ ਜਾਰੀ ਕੀਤੇ ਬਜਟ ਤੋਂ ਬਾਅਦ ਹੀ ਸਾਹਮਣੇ ਆਵੇਗੀ ਅਤੇ ਜਾਪ ਰਿਹਾ ਕਿ ਸਰਕਾਰ ਨੂੰ ਕੁਝ ਖਰਚਿਆਂ ਦੇ ਵਿੱਚ ਕਟੌਤੀ ਕਰਨੀ ਪੈ ਸਕਦੀ ਹੈ। ਸਰਕਾਰ ਦਾ ਵਿੱਤੀ ਸਾਲ 1 ਅਪ੍ਰੈਲ ਤੋਂ 31 ਮਾਰਚ ਤੱਕ ਚੱਲਦਾ ਹੈ। ਸਰਕਾਰ ਵੱਲੋਂ ਗਰੋਸਰੀ ਰੀਬੇਟ ਲਈ ਇਸ ਬਜਟ ਦੇ ਵਿੱਚ ਪੈਸਾ ਨਹੀਂ ਰੱਖਿਆ ਜਾਏਗਾ ਤੇ ਪਬਲਿਕ ਸੈਕਟਰ ਦੀਆਂ ਨੌਕਰੀਆਂ ਵੀ ਫਰੀਜ਼ ਕਰਨ ਦਾ ਫੈਸਲਾ ਲਿਆ ਗਿਆ ਹੈ। 2024-25 ਦੇ ਵਿੱਚ ਸਰਕਾਰ ਦਾ ਘਾਟਾ 9.4 ਬਿਲੀਅਨ ਹੋਣ ਦਾ ਅਨੁਮਾਨ ਸੀ, ਜਿਸ ਦੇ ਲਈ ਘੱਟ ਰੈਵਨਿਊ ਪ੍ਰਮੁੱਖ ਕਾਰਨ ਰਿਹਾ ਹੈ। ਇਸ ਤੋਂ ਇਲਾਵਾ BC ਸਰਕਾਰ ਦੇ ਵੱਲੋਂ $13.2 ਬਿਲੀਅਨ ਇਨਫਰਾਸਟ੍ਰਕਚਰ ਦੇ ਉੱਤੇ ਖਰਚ ਕੀਤਾ ਜਾਏਗਾ ਤੇ ਸਰਕਾਰ ਦੇ ਵੱਲੋਂ ਤੀਜੇ ਕੁਆਟਰ ਦੀ ਰਿਪੋਰਟ ਬਜਟ ਦੌਰਾਨ ਹੀ ਸਾਂਝੀ ਕੀਤੀ ਜਾਵੇਗੀ। ਪਰ ਨਾਲੋਂ ਨਾਲ ਖਦਸ਼ਾ ਹੈ ਕਿ ਜੇਕਰ ਅਮਰੀਕਾ ਵੱਲੋਂ ਟੈਰਿਫ ਲਗਾਏ ਜਾਂਦੇ ਨੇ ਤਾਂ ਸਰਕਾਰ ਦੇ ਖਰਚਿਆਂ ਦੇ ਵਿੱਚ ਵਾਧਾ ਹੋ ਸਕਦਾ ਹੈ। ਲੌਬਲਾ ਲਾਗਤਾਂ ਦੇ ਉੱਤੇ ਸੰਭਾਵੀ ਟੈਰਿਫ ਦੇ ਪ੍ਰਭਾਵ ਦੇ ਕਾਰਨ ਸਪਲਾਇਰਾਂ ਤੋਂ ਕੀਮਤਾਂ ਵਧਾਉਣ ਦੀਆਂ ਬੇਨਤੀਆਂ ਦੀ ਆਮ ਨਾਲੋਂ ਤੇਜ਼ੀ ਨਾਲ ਸਮੀਖਿਆ ਕਰ ਰਿਹਾ ਹੈ। ਬੁਲਾਰੇ ਕੈਥਰੀਨ ਥਾਮਸ ਦਾ ਕਹਿਣਾ ਹੈ ਕਿ ਗਰੋਸਰ ਆਮ ਤੌਰ ਤੇ 12 ਹਫ਼ਤਿਆਂ ਦੇ ਅੰਦਰ ਪ੍ਰਸਤਾਵਿਤ ਵਾਧੇ ਦੀ ਸਮੀਖਿਆ ਕਰਦਾ ਹੈ, ਪਰ ਸਪਲਾਇਰਾਂ ਨੂੰ ਟੈਰਿਫ ਦੇ ਪ੍ਰਭਾਵਾਂ ਨੂੰ ਨੈਵੀਗੇਟ ਕਰਨ ਦੇ ਵਿੱਚ ਬਿਹਤਰ ਮਦਦ ਕਰਨ ਦੇ ਲਈ ਉਸ ਸਮਾਂ ਸੀਮਾ ਨੂੰ 6 ਹਫ਼ਤਿਆਂ ਤੱਕ ਛੋਟਾ ਕਰ ਦਿੱਤਾ ਗਿਆ ਹੈ। ਅਮਰੀਕਾ ਅਗਲੇ ਹਫ਼ਤੇ ਕੈਨੇਡਾ ਤੋਂ ਆਯਾਤ ਤੇ ਟੈਰਿਫ ਲਗਾਉਣ ਦੇ ਲਈ ਤਿਆਰ ਹੈ ਤੇ ਆਟਵਾ ਨੇ ਕਿਹਾ ਹੈ ਕਿ ਇਹ ਬਦਲਾ ਲਵੇਗਾ, ਅਜਿਹਾ ਕਦਮ ਜਿਸ ਦੇ ਨਾਲ ਅਮਰੀਕਾ ਤੋਂ ਆਉਣ ਵਾਲੀਆਂ ਬਹੁਤ ਸਾਰੀਆਂ ਵਸਤਾਂ ਹੋਰ ਮਹਿੰਗੀਆਂ ਹੋ ਜਾਣਗੀਆਂ। ਇਸ ਦਾ ਮਤਲਬ ਹੈ ਕਿ ਕਰਿਆਨੇ ਦੀ ਦੁਕਾਨ ਤੇ ਬਹੁਤ ਸਾਰੀਆਂ ਵਸਤੂਆਂ, ਖਾਸ ਤੌਰ ਦੇ ਉੱਤੇ ਤਾਜ਼ੇ ਉਤਪਾਦ ਜਿਨ੍ਹਾਂ ਤੇ ਕੈਨੇਡਾ ਸਰਦੀਆਂ ਦੇ ਵਿੱਚ ਨਿਰਭਰ ਕਰਦਾ ਹੈ, ਦੀ ਕੀਮਤ ਵੱਧ ਸਕਦੀ ਹੈ। ਥਾਮਸ ਦਾ ਕਹਿਣਾ ਹੈ ਕਿ ਲੋਬਲਾ ਗਾਹਕਾਂ ਤੇ ਟੈਰਿਫ ਦੇ ਪ੍ਰਭਾਵ ਨੂੰ ਘਟਾਉਣ ਦੇ ਲਈ ਸਭ ਕੁਝ ਕਹੇਗਾ। ਲੋਬਲਾ ਜਿਹੜਾ ਹੈ ਉਹ ਕੈਨੇਡੀਅਨ ਬਣੇ ਉਤਪਾਦਾਂ ਦੀ ਸਪਲਾਈ ਨੂੰ ਵਧਾਉਣ ਦੀ ਕੋਸ਼ਿਸ਼ ਵੀ ਕਰ ਰਿਹਾ ਤੇ ਗਾਹਕਾਂ ਲਈ ਸਟੋਰ ਦੇ ਵਿੱਚ ਘਰੇਲੂ ਤੌਰ ਤੇ ਬਣੇ ਉਤਪਾਦਾਂ ਨੂੰ ਲੱਭਣਾ ਆਸਾਨ ਬਣਾ ਰਿਹਾ ਹੈ। ਫੈਡਰਲ ਸਰਕਾਰ ਦੇ ਡਾਟਾ ਦੇ ਅਨੁਸਾਰ ਫੈਡਰਲ ਮੁਲਾਜ਼ਮਾਂ ਦੇ ਵੱਲੋਂ 3 ਦਿਨ ਦਫ਼ਤਰ ਦਾ ਕੰਮ ਕਰਨ ਦੇ ਰੂਲ ਦੀ ਪਾਲਣਾ ਨਹੀਂ ਕੀਤੀ ਜਾ ਰਹੀ, ਜਿਸ ਸੰਬੰਧੀ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਫੈਸਲਾ ਕੀਤਾ ਗਿਆ। ਫੈਡਰਲ ਸਰਕਾਰ ਵੱਲੋਂ ਸਤੰਬਰ ਦੀ ਸ਼ੁਰੂਆਤ ਦੇ ਵਿੱਚ ਆਖਿਆ ਗਿਆ ਸੀ ਕਿ ਖਜ਼ਾਨਾ ਬੋਰਡ ਦੇ ਅਧੀਨ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਹਫ਼ਤੇ ਵਿੱਚ 3 ਦਿਨ ਆਫਿਸ ਦੇ ਵਿੱਚ ਜਾ ਕੇ ਕੰਮ ਕਰਨਾ ਹੋਵੇਗਾ ਤੇ ਸਰਕਾਰ ਹਫ਼ਤੇ ਵਿੱਚ 4 ਦਿਨ ਆਫਿਸ ਤੋਂ ਕੰਮ ਕਰਨ ਦੀ ਉਮੀਦ ਰੱਖਦੀ ਹੈ। ਕੈਨੇਡੀਅਨ ਪ੍ਰੈਸ ਦੇ ਵੱਲੋਂ ਆਦੇਸ਼ ਦੀ ਪਾਲਣਾ ਕਰਨ ਸੰਬੰਧੀ ਸਰਕਾਰ ਦੇ ਤਿੰਨ ਜ਼ਿਆਦਾ ਵਰਕਫੋਰਸ ਵਾਲੇ ਡਿਪਾਰਟਮੈਂਟਸ ਦਾ ਡਾਟਾ ਸਾਂਝਾ ਕੀਤਾ ਗਿਆ ਹੈ, ਜਿਸ ਦੇ ਵਿੱਚ Department of National Defence, Canada Revenue Agency ਅਤੇ Employment and Social Development Canada ਬਾਰੇ ਜਾਣਕਾਰੀ ਦਿੱਤੀ ਗਈ। ਇਹਨਾਂ ਵਿੱਚੋਂ 28,700 ਡਿਫੈਂਸ ਮੁਲਾਜ਼ਮਾਂ ਵੱਲੋਂ ਸਭ ਤੋਂ ਘੱਟ ਦਰ ਵਿੱਚ ਹੁਕਮਾਂ ਦੀ ਪਾਲਣਾ ਕੀਤੀ ਗਈ ਹੈ, ਖਾਸ ਕਰਕੇ ਨੈਸ਼ਨਲ ਕੈਪੀਟਲ ਰੀਜਨ ਦੇ ਵਿੱਚ। D&D ਮੁਤਾਬਕ 3 ਦਿਨ ਆਫਿਸ ਵਿੱਚੋਂ ਕੰਮ ਕਰਨ ਦੇ ਰੂਲ ਦੀ ਪਾਲਣਾ ਜਨਵਰੀ ਦੇ ਵਿੱਚ 60% ਮੁਲਾਜ਼ਮਾਂ ਦੇ ਵੱਲੋਂ ਕੀਤੀ ਗਈ, ਜੋ ਕਿ ਦਸੰਬਰ ਦੇ ਵਿੱਚ 31% ਸੀ। D&D ਮੁਤਾਬਕ ਨੈਸ਼ਨਲ ਐਵਰੇਜ ਜਿਹੜੀ ਹੈ 61% ਸੀ, ਜੋ ਕਿ ਨਵੰਬਰ, ਦਸੰਬਰ ਤੇ ਸਤੰਬਰ ਦੇ ਵਿੱਚ 72% ਸੀ ਤੇ D&D ਦਾ ਨੈਸ਼ਨਲ ਕੈਪੀਟਲ ਰੀਜਨ ਇਸ ਰਿਕੁਆਇਰਮੈਂਟ ਨੂੰ ਮੀਟ ਕਰਨ ਦਾ ਨੰਬਰ 57 ਉਹ ਫੀਸਦ ਰਿਹਾ ਹੈ। ਸਤੰਬਰ ਤੇ ਅਕਤੂਬਰ ਦੇ ਵਿੱਚ ਇਹ 70% ਸੀ ਅਤੇ ਆਟਵਾ ਰੀਜਨ ਤੋਂ ਬਾਹਰ ਇਹ 76 ਅਤੇ 77% ਰਿਹਾ। D&D ਦੇ ਸਪੋਕਸਪਰਸਨ ਦੇ ਵੱਲੋਂ ਵੀ ਇਸ ਦੇ ਉੱਤੇ ਟਿੱਪਣੀ ਕੀਤੀ ਗਈ। ਉਹਨਾਂ ਆਖਿਆ ਕਿ ਇਸ ਡਾਟਾ ਦੇ ਵਿੱਚ ਛੁੱਟੀਆਂ ਤੇ ਸਾਰੀਆਂ ਛੁੱਟੀਆਂ, ਟ੍ਰੇਨਿੰਗ ਅਤੇ ਸਿਕ ਲੀਵ ਦੇ ਦਿਨ ਸ਼ਾਮਿਲ ਨਹੀਂ ਹੈ ਤੇ ਉਹਨਾਂ ਕਿਹਾ ਕਿ ਕੰਪਲਾਈਂਸ ਰੇਟ ਸਿਰਫ ਹਾਈਬ੍ਰਿਡ ਵਰਕ ਅਰੇਂਜਮੈਂਟਸ ਨੂੰ ਟਰੈਕ ਕਰਦਾ ਹੈ, ਜਦਕਿ ਨੈਸ਼ਨਲ ਡਿਫੈਂਸ ਦੇ 50% ਮੁਲਾਜ਼ਮ ਪੈਂਡੈਮਿਕ ਅਤੇ ਇਸ ਦੇ ਬਾਅਦ ਔਨ ਸਾਈਟ ਕੰਮ ਕਰਦੇ ਰਹੇ ਨੇ। ਕੈਨੇਡਾ ਰੈਵਨਿਊ ਏਜੰਸੀ ਮੁਤਾਬਕ ਉਹਨਾਂ ਦੇ 80% ਮੁਲਾਜ਼ਮ, ਜਿਨ੍ਹਾਂ ਦੀ ਗਿਣਤੀ 59,000 ਬਣਦੀ ਹੈ, ਉਹਨਾਂ ਨੇ ਦਸੰਬਰ ਦੇ ਵਿੱਚ 3 ਦਿਨ ਆਫਿਸ ਤੋਂ ਕੰਮ ਕੀਤਾ, ਜਦਕਿ ਨਵੰਬਰ ਦੇ ਵਿੱਚ ਇਹ ਗਿਣਤੀ 76% ਅਤੇ ਅਕਤੂਬਰ ਦੇ ਵਿੱਚ 77% ਸੀ। CRA ਦੇ ਸਪੋਕਸਪਰਸਨ ਮੁਤਾਬਕ ਏਜੰਸੀ ਦੇ ਵੱਲੋਂ ਬਦਲਾਅ ਤਹਿਤ ਔਨ-ਸਾਈਟ ਕੰਮ ਕਰਨ ਦਾ ਨੰਬਰ ਲਗਾਤਾਰ ਵਧਿਆ ਹੈ ਤੇ ਇਹ ਸਹੀ ਦਿਸ਼ਾ ਦੇ ਵਿੱਚ ਅੱਗੇ ਵਧ ਰਿਹਾ ਹੈ। ਇੰਪਲੋਇਮੈਂਟ ਅਤੇ ਸੋਸ਼ਲ ਡਿਵੈਲਪਮੈਂਟ ਕੈਨੇਡਾ, ਜਿਸ ਦੇ 39,000 ਮੁਲਾਜ਼ਮ ਹਨ, ਜਿਸ ਵਿੱਚੋਂ 75% ਸਤੰਬਰ ਤੋਂ ਆਨਲਾਈਨ ਜਿਹੜਾ ਉਹ ਕੰਮ ਕਰ ਰਹੇ ਨੇ। ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੇ 13,000 EMPLOYEES ਹਨ, ਜਿਨ੍ਹਾਂ ਦੇ ਵਿੱਚੋਂ 93% ਦੇ ਵੱਲੋਂ ਇਸ ਦੀ ਪਾਲਣਾ ਕੀਤੀ ਗਈ ਹੈ, ਜੋ ਕਿ ਸਤੰਬਰ ਦੇ ਵਿੱਚ 72% ਸੀ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਦੇ ਲਗਭਗ 6800 EMPLOYEES ਹਨ, ਜਿਸ ਦੇ 60% EMPLOYEES ਅਤੇ frontline staff work on site ਦੀ ਪਾਲਣਾ ਕੋਵਿਡ ਪੈਂਡੈਮਿਕ ਸਮੇਂ ਤੋਂ ਕਰ ਰਹੇ ਨੇ। ਏਜੰਸੀ ਮੁਤਾਬਕ ਬਾਕੀ ਵਰਕਰਸ ਦਾ ਨੰਬਰ 73% ਹੈ, ਜੋ ਕਿ ਅਕਤੂਬਰ ਤੋਂ ਜਨਵਰੀ ਤੱਕ ਆਫਿਸ ਆ ਕੇ ਕੰਮ ਕਰਦੇ ਰਹੇ ਨੇ। ਖਜ਼ਾਨਾ ਬੋਰਡ ਦੇ ਸੈਕਟਰੀਏਟ ਦੇ ਅਨੁਸਾਰ ਮੈਨੇਜਰਸ ਰਿਸਪੌਂਸੀਬਲ ਹਨ ਕਿ ਉਹ EMPLOYEES ਦੀ ਵਰਕ ਪਲੇਸ ਦੇ ਉੱਤੇ ਮੌਜੂਦਗੀ ਮੋਨੀਟਰ ਕਰਨ। ਉਹਨਾਂ ਆਖਿਆ ਕਿ ਰੂਲ ਦੀ ਪਾਲਣਾ ਨਾ ਕਰਨ ਵਾਲਿਆਂ ਦੇ ਵਿਰੁੱਧ ਕਾਰਵਾਈ ਹੋ ਸਕਦੀ ਹੈ, ਜਿਸ ਵਿੱਚ ਬਿਨਾਂ ਤਨਖਾਹ ਦੇ ਸਸਪੈਂਸ਼ਨ ਅਤੇ ਟਰਮੀਨੇਸ਼ਨ ਵੀ ਸ਼ਾਮਿਲ ਹੈ। 2024 ਦੌਰਾਨ ਫੈਡਰਲ ਪਬਲਿਕ ਸਰਵਿਸ ਮੁਲਾਜ਼ਮਾਂ ਦੀ ਗਿਣਤੀ 3,67,772 ਸੀ। ਫੈਡਰਲ ਇਮੀਗ੍ਰੇਸ਼ਨ ਵਿਭਾਗ ਦੇ ਮੁਲਾਜ਼ਮਾਂ ਦੀ ਨੁਮਾਇੰਦਗੀ ਕਰਦੀ ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਯੋਜਨਾਬੱਧ ਕਟੌਤੀਆਂ, ਜਿਨ੍ਹਾਂ ਦੇ ਵਿੱਚ 60 ਮੁਕੱਦਮਾ ਸ਼ਾਖਾ ਵਿਸ਼ਲੇਸ਼ਣ ਜਿਹੜੀਆਂ ਨੇ ਉਹ ਬੇਰੁਜ਼ਗਾਰ ਹੋ ਜਾਣਗੇ, ਤਾਂ ਦਬਾਅ ਹੇਠ ਹੋਰ ਅਦਾਲਤਾਂ ਤੇ ਹੋਰ ਅਸਰ ਪਾ ਸਕਦੀਆਂ ਨੇ, ਜੋ ਦੇਸ਼ ਦੇ ਤਿੰਨ ਸਭ ਤੋਂ ਵੱਡੇ ਸ਼ਹਿਰਾਂ ਵਿੱਚ ਪਹਿਲਾਂ ਹੀ ਸੈਂਕੜੇ ਦੇਰੀ ਹੋ ਚੁੱਕੀ ਇਮੀਗ੍ਰੇਸ਼ਨ ਮਾਮਲਿਆਂ ਦੇ ਨਾਲ ਨਜਿੱਠ ਰਹੀਆਂ ਨੇ। 11 ਫਰਵਰੀ ਨੂੰ ਇੱਕ ਰਿਪੋਰਟ ਆਈ, ਉਸ ਨੂੰ ਭੇਜੇ ਗਏ ਇੱਕ ਛਾਂਟੀ ਨੋਟਿਸ ਦੀ ਕਾਪੀ ਪ੍ਰਾਪਤ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੂੰ ਇਹ ਵਿਚਾਰਨ ਦੇ ਲਈ ਕਿਹਾ ਗਿਆ ਹੈ ਕਿ ਜਾਂ ਤਾਂ ਉਹ ਬਾਈ ਆਊਟ ਸਵੀਕਾਰ ਕਰਨ ਜਾਂ ਫਿਰ ਉਹ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ 3 ਸਾਲ ਦੇ ਵਿੱਚ ਕਾਮਿਆਂ ਦੀ ਗਿਣਤੀ ਜਿਹੜੀ ਹੈ ਉਹ ਘਟਾਉਣ ਦੀ ਯੋਜਨਾ ਦੇ ਪਹਿਲੇ ਸਾਲ ਦੇ ਵਿੱਚ ਆਪਣੀ ਨੌਕਰੀ ਗਵਾਉਣ ਦੇ ਲਈ ਤਿਆਰ ਰਹਿਣ। ਇਹ ਵਿਸ਼ਲੇਸ਼ਕ ਕੇਸ ਫਾਈਲਾਂ ਤੇ ਕਾਨੂੰਨੀ ਰਿਸਰਚ ਦੀ ਸਮੀਖਿਆ ਕਰਨ ਦੇ ਨਾਲ-ਨਾਲ ਸਰਕਾਰੀ ਵਕੀਲਾਂ ਨੂੰ ਬਰੀਫ ਕਰਨ ਲਈ ਵੀ ਜ਼ਿੰਮੇਵਾਰ ਹੁੰਦੇ ਨੇ। Canada Employment and Immigration Union the president Robina Butcher ਨੇ ਇਹ ਗੱਲ ਕਹੀ ਹੈ ਕਿ ਇਹ ਵਰਕਰ ਅਕਸਰ ਨਿਆਂ ਵਿਭਾਗ ਦੇ ਨਾਲ ਮਿਲ ਕੇ ਕੰਮ ਕਰਦੇ ਨੇ, ਜੋ ਪਹਿਲਾਂ ਹੀ ਅਦਾਲਤੀ ਪ੍ਰਣਾਲੀ ਦੇ ਵੱਲੋਂ ਬਜਟ ਕਟੌਤੀਆਂ ਕਾਰਨ ਵੱਧ ਰਹੇ ਦਬਾਅ ਦਾ ਸਾਹਮਣਾ ਕਰ ਰਹੇ ਨੇ, ਜਿਸ ਕਾਰਨ ਦੇਸ਼ ਭਰ ਦੇ ਵਿੱਚ ਇਮੀਗ੍ਰੇਸ਼ਨ ਸੰਬੰਧੀ ਮਾਮਲਿਆਂ ਦੇ ਵਿੱਚ ਦੇਰੀ ਹੋ ਰਹੀ ਹੈ। ਪਿਛਲੇ ਦਸੰਬਰ ਦੇ ਵਿੱਚ ਕੈਨੇਡਾ ਦੀਆਂ ਚਾਰ ਫੈਡਰਲ ਅਦਾਲਤਾਂ ਦੇ ਚੀਫ ਜਸਟਿਸਾਂ ਨੇ ਪੈਂਡਿੰਗ ਕੇਸਾਂ ਦੀ ਸਥਿਤੀ ਬਾਰੇ ਇੱਕ ਅਸਧਾਰਨ ਜਨਤਕ ਬਿਆਨ ਜਾਰੀ ਕੀਤਾ ਸੀ, ਜਿਸ ਵਿੱਚ ਉਹਨਾਂ ਨੇ ਮੌਂਟਰੀਅਲ, ਟੋਰਾਂਟੋ ਤੇ ਵੈਨਕੂਵਰ ਦੇ ਵਿੱਚ 500 ਇਮੀਗ੍ਰੇਸ਼ਨ ਮਾਮਲਿਆਂ ਦੇ ਵੱਲ ਇਸ਼ਾਰਾ ਕੀਤਾ, ਜੋ 90 ਦਿਨ ਦੀ ਸੀਮਾ ਪਾਰ ਕਰ ਚੁੱਕੇ ਨੇ। ਉਹਨਾਂ ਨੇ ਸੰਭਾਵਨਾ ਜਤਾਈ ਸੀ ਕਿ 2024 ਦੇ ਵਿੱਚ ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਕੇਸ ਫਾਈਲਿੰਗਸ ਦੀ ਗਿਣਤੀ 24,000 ਤੱਕ ਪਹੁੰਚ ਜਾਵੇਗੀ, ਜੋ ਪਿਛਲੇ ਸਾਲ ਤੋਂ 44% ਵੱਧ ਹੈ ਤੇ ਕੋਵਿਡ-19 ਮਹਾਮਾਰੀ ਤੋਂ ਪਹਿਲਾਂ ਦੀ ਸਾਲਾਨਾ ਔਸਤ ਨਾਲੋਂ 4 ਗੁਣਾ ਵੱਧ ਹੈ। ਮਾਹਰਾਂ ਨੂੰ 15 ਅਪ੍ਰੈਲ ਤੱਕ ਸਮਾਂ ਦਿੱਤਾ ਗਿਆ ਹੈ ਕਿ ਉਹ ਇਹ ਦੱਸ ਸਕਦੇ ਨੇ ਕਿ ਕੀ ਉਹ ਬਾਏ ਆਊਟ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ ਜਾਂ ਆਪਣੇ ਪ੍ਰਭਾਵੀ ਦਰਜੇ ਦੇ ਖਤਮ ਹੋਣ ਦੀ ਉਮੀਦ ਕਰਦੇ ਨੇ, ਨੌਕਰੀ ਜਾਰੀ ਰਹਿਣਾ ਚਾਹੁੰਦੇ ਨੇ। ਯੂਨੀਅਨ ਨੇ ਕਿਹਾ ਕਿ IRCC ਦੇ 1000 ਮੁਲਾਜ਼ਮਾਂ ਨੇ ਇਸ ਤਰ੍ਹਾਂ ਦੀਆਂ ਅਸਪਸ਼ਟ ਚਿੱਠੀਆਂ ਪ੍ਰਾਪਤ ਕੀਤੀਆਂ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਇੱਕ ਖਬਰ ਲੈ ਕੇ ਦੋਸਤੋ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਪਿਛਲੇ ਕੁਝ ਸਮੇਂ ਤੋਂ ਸਾਡੇ ਅਲਬਰਟਾ ਹੈਲਥ ਸਰਵਿਸਿਜ਼ ਦੇ ਵਿੱਚ ਕੁਝ ਜਿਹੜੇ ਇਸ਼ੂਜ਼ ਚੱਲੇ ਆ ਰਹੇ ਨੇ। ਤੁਹਾਨੂੰ ਯਾਦ ਹੋਣਾ, ਪਿਛਲੇ ਦਿਨਾਂ ਦੇ ਵਿੱਚ ਇੱਥੋਂ ਦੇ ਅਲਬਰਟਾ ਦੇ ਇਨਫਰਾਸਟ੍ਰਕਚਰ ਮਿਨਿਸਟਰ ਪੀਟਰ ਗਥਰੀ ਹੋਰਾਂ ਨੇ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੂੰ ਇੱਕ ਖਤ ਲਿਖ ਕੇ ਕਿਹਾ ਸੀਗਾ ਕਿ ਤੁਸੀਂ ਇਹ ਜਿਹੜੇ ਦੋ ਬੰਦਿਆਂ ਬਾਰੇ ਆ ਰਹੀ ਹੈ ਗੱਲਬਾਤ ਅਲਬਰਟਾ ਹੈਲਥ ਸਰਵਿਸਿਜ਼ ਤੇ, ਉਹਨਾਂ ਨੂੰ ਪਾਸੇ ਹਟਾ ਦਿਓ ਜਦ ਤੱਕ ਉਹ ਇਨਵੈਸਟੀਗੇਸ਼ਨ ਹੁੰਦੀ ਆ। ਯਾਦ ਰਹੇ ਕਿ ਅਲਬਰਟਾ ਹੈਲਥ ਸਰਵਿਸਿਜ਼ ਦੀ ਚੀਫ ਐਗਜ਼ੈਕਟਿਵ ਆਫੀਸਰ ਐਥਨਾ ਮੈਂਜ਼ਾਪੋਲਸ ਨੂੰ ਫਾਇਰ ਕਰ ਦਿੱਤਾ ਗਿਆ ਸੀਗਾ, ਜਦੋਂ ਉਹ ਜਿਹੜਾ ਬੋਰਡ ਸੀਗਾ ਜੀ, ਉਹਨੂੰ ਵੀ ਸਾਰੇ ਦੇ ਸਾਰੇ ਬੋਰਡ ਨੂੰ ਖਤਮ ਕਰ ਦਿੱਤਾ ਗਿਆ ਸੀ ਅਲਬਰਟਾ ਹੈਲਥ ਸਰਵਿਸਿਜ਼ ਦੇ ਨੂੰ। ਤੇ ਉਸ ਤੋਂ ਬਾਅਦ ਜਿਹੜੀ ਜਦੋਂ ਐਥਨਾ ਨੇ ਕਚਹਿਰੀ ਦੇ ਵਿੱਚ ਜਾ ਕੇ ਇਹਨਾਂ ਤੇ ਕੇਸ ਕਰ ਦਿੱਤਾ ਸਰਕਾਰ ਤੇ ਕਿ ਉਹਨੂੰ ਗਲਤ ਢੰਗ ਨਾਲ ਹਟਾਇਆ ਗਿਆ ਜੌਬ ਤੋਂ, ਤੇ ਉਦੋਂ ਬਾਅਦ ਇਹ ਗੱਲ ਜਦੋਂ ਮੀਡੀਆ ਵਿੱਚ ਆਈ ਆ, ਗਲੋਬ ਐਂਡ ਮੇਲ ਨੇ ਉਹ ਸਟੋਰੀ ਪਿਕ ਕੀਤੀ ਤੇ ਉਹਦੇ ਤੋਂ ਹੁਣ ਗੱਲ ਗਾਂਹ ਚੱਲੀ ਆ ਜੀ। ਉਹਨਾਂ ਨੇ ਜਦੋਂ ਕਿਹਾ ਸੀਗਾ ਵੀ ਜਿਹੜਾ ਮਿਨਿਸਟਰ ਆਫ ਹੈਲਥ ਏਡਰੀਅਨ ਲਾਗਰਾਨ ਹੈ ਤੇ ਉਹਦੇ ਨਾਲ ਜਿਹੜਾ ਡਿਪਟੀ ਹੈਲਥ ਮਿਨਿਸਟਰ ਆ, ਉਹਨਾਂ ਨੂੰ ਤੁਸੀਂ ਹਟਾ ਦਿਓ ਜਿੰਨੀ ਦੇਰ ਤੱਕ ਇਹ ਇਨਵੈਸਟੀਗੇਸ਼ਨ ਹੋ ਰਹੀ ਹੈ।
ਪਰ ਲੱਗਦਾ ਜੀ ਵੀ ਡੈਨੀਅਲ ਸਮਿਥ ਹੋਰਾਂ ਨੇ ਉਸ ਗੱਲ ਤੇ ਜਿਹੜਾ ਪੂਰਾ ਅਸਰ ਨਹੀਂ ਕੀਤਾ। ਉਹਨਾਂ ਨੇ ਜਿਹੜੀ ਮਿਨਿਸਟਰ ਆ ਏਡਰੀਅਨ ਲਗਰਾਂ, ਉਹ ਉਹਨਾਂ ਦੇ ਨਾਲ ਖੜ੍ਹੇ ਨੇ ਵੀ ਮੈਂ ਪੂਰਾ ਮੈਨੂੰ ਉਹਦੇ ਤੇ ਵਿਸ਼ਵਾਸ ਆ। ਔਰ ਦੂਸਰਾ ਜਿਹੜਾ ਡਿਪਟੀ ਹੈਲਥ ਮਿਨਿਸਟਰ ਸੀ ਮਿਸਟਰ ਟਰੈਂਬਲੇ, ਉਹਨਾਂ ਨੂੰ ਉੱਥੋਂ ਹਟਾ ਕੇ ਉਹਨਾਂ ਨੇ ਤੇ ਅਲਬਰਟਾ ਹੈਲਥ ਸਰਵਿਸਿਜ਼ ਦੀ ਇੱਕ ਪੋਜੀਸ਼ਨ ਉਹਨਾਂ ਨੂੰ ਵੱਡੀ ਦੇ ਦਿੱਤੀ। ਹੁਣ ਕੀ ਹੋਇਆ ਜੀ ਕਿ ਅੱਜ ਪੀਟਰ ਗਥਰੀ ਹੋਰਾਂ ਨੇ ਇਹ ਸਾਰੀ ਗੱਲਬਾਤ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਅੱਜ ਰਿਜ਼ਾਈਨ ਕਰ ਦਿੱਤਾ। ਉਹਨਾਂ ਨੇ ਐਕਸ ਦੇ ਉੱਤੇ, ਯਾਨੀ ਕਿ ਟਵਿੱਟਰ ਜਿਹਨੂੰ ਪਹਿਲਾਂ ਕਹਿੰਦੇ ਸੀ, ਉਹਦੇ ਤੇ ਉਹਨਾਂ ਲਿਖਿਆ ਵੀ ਭਾਈ ਮੈਂ ਆਪਣੀ ਜਿਹੜੀ ਗੱਲ ਸੀਗੀ, ਮੈਨੂੰ ਜਿਹੜਾ ਮਤਲਬ ਇਸ ਗੱਲ ਦੇ ਵਿੱਚ ਇਤਰਾਜ਼ ਸੀ, ਮੈਂ ਪ੍ਰੀਮੀਅਰ ਨੂੰ ਦੱਸ ਦਿੱਤਾ ਸੀ ਵੀ ਇਹਨਾਂ ਨੂੰ ਤੁਸੀਂ ਹਟਾ ਦਿਓ ਜਿੰਨੀ ਦੇਰ ਤੱਕ ਉਹ ਇਨਵੈਸਟੀਗੇਸ਼ਨ ਨਹੀਂ ਹੋ ਰਹੀ। ਪਰ ਉਹਨਾਂ ਨੇ ਕਹਿੰਦਾ ਮੇਰੀ ਗੱਲ ਨਹੀਂ ਸੁਣੀ। ਉਹਨਾਂ ਨੇ ਇੱਕ ਬਿੱਲ ਵੀ ਲਿਆਉਣਾ ਸੀ ਜੀ, ਬਿੱਲ 13। ਉਹ ਕਹਿੰਦੇ ਅਗਰ ਉਹ ਬਿੱਲ ਪਾਸ ਹੋ ਜਾਂਦਾ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਖੜ੍ਹੀਆਂ ਨਹੀਂ ਸੀ ਹੋਣੀਆਂ ਭਈ ਇੱਕ ਪਾਸੇ ਜਿਹੜਾ ਸਰਕਾਰ ਡਿਪਾਰਟਮੈਂਟ ਕੋਈ ਸਮਾਨ ਖਰੀਦਦਾ, ਪ੍ਰੋਕਿਉਰ ਕਰਦਾ ਜਾਂ ਠੇਕੇ 'ਤੇ ਕੋਈ ਕੰਮ ਕਰ ਦਿੰਦਾ, ਉਹਦਾ ਝਗੜਾ ਨਹੀਂ ਸੀ ਖੜ੍ਹਾ ਹੋਣਾ। ਪਰ ਉਹ ਹਜੇ ਬਿੱਲ ਜਿਹੜਾ ਜੀ ਉਹ ਪੇਸ਼ ਨਹੀਂ ਹੋ ਸਕਿਆ। ਪਰ ਦੂਜੇ ਪਾਸੇ ਇਹ ਗੱਲ ਹੋ ਗਈ ਆ ਵੀ ਉਹ ਕਹਿੰਦੇ ਵੀ ਮੈਂ ਦੇਖਿਆ ਅਲਬਰਟਾ ਕੈਬਨਿਟ ਦੇ ਵਿੱਚ ਕੋਈ ਵੀ ਜਿਹੜੇ ਦੂਸਰੇ ਮਿਨਿਸਟਰ ਆ ਉਹ ਇਸ ਗੱਲਬਾਤ ਦੇ ਵਿੱਚ ਕੋਈ ਆਪਣਾ ਇੰਟਰਸਟ ਹੀ ਨਹੀਂ ਸੀ ਦਿਖਾ ਰਿਹਾ। ਇਹ ਵਜ੍ਹਾ ਬਣੀ, ਉਹ ਕਹਿੰਦੇ ਮੈਂ ਕਿਹਾ ਵੀ ਮੈਂ ਇੱਥੋਂ ਰਿਜ਼ਾਈਨ ਦੇ ਦੇਣਾ, ਅਤੇ ਹੁਣ ਉਹ ਕਹਿੰਦੇ ਮੈਂ ਇੰਡੀਪੈਂਡੈਂਟ ਉੱਥੇ ਬੈਠਾਂਗਾ ਜਿਹੜਾ ਹੈਗਾ ਕਾਕਸ ਦੇ ਵਿੱਚ, ਪਰ ਮਿਨਿਸਟਰੀ ਤੋਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।